ਦੇਸ਼ ਦੀ ਸੇਵਾ ਕਰਨ ਲਈ ਕਿੰਨੇ ਹੀ nojwan ਫੌਜ 'ਚ ਭਰਤੀ ਹੋਣ ਦਾ ਸੁਪਨਾ ਦੇਖਦੇ ਨੇ, ਪਰ ਕੁਝ nojwan ਉਸ ਸੁਪਨੇ ਨੂੰ ਪੂਰਾ ਕਰਨ ਦੇ ਲਈ ਕੁਝ ਅਜਿਹੇ ਗੈਰ ਕਾਨੂੰਨੀ ਹੱਥਕੰਡੇ ਅਪਣਾਉਂਦੇ ਨੇ, ਜਿਨ੍ਹਾਂ ਦਾ ਅੰਜਾਮ ਆਖਿਰ ਮਾੜਾ ਹੀ ਹੁੰਦਾ ਹੈ। ਅਜਿਹਾ ਹੀ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਕਿ ਸਾਬਕਾ ਫੌਜੀ ਹੌਲਦਾਰ ਗੁਰਚਰਨ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਫੌਜ 'ਚ ਭਰਤੀ ਹੋਣ ਦੇ ਚਾਹਵਾਨ ਨੌਜਵਾਨਾਂ ਨੂੰ ਫਰਜ਼ੀ ਦਾਖਲਾ ਕਾਰਡ ਮੁਹੱਈਆ ਕਰਵਾਉਂਦਾ ਸੀ।
ਉਹਦੇ ਵਿੱਚ ਜਿਹੜੇ ਕੈਂਡੀਡੇਟ ਜਾਅਲੀ ਡਾਕੂਮੈਂਟਸ ਦੇ ਜਿਹੜੇ ਭਰਤੀ ਹੋ ਗਏ ਸੀਗੇ ਫੌਜ ਦੇ ਵਿੱਚ, ਉਹਨਾਂ ਦੇ ਅ, ਕਰੀਬ ਕ- ਅ, ਪੈਂਤੀ ਕੈਂਡੀਡੇਟ ਸੀਗੇ ਜਿਨ੍ਹਾਂ ਦੇ ਉੱਪਰ ਇਹ ਕੇਸ ਰਜਿਸਟਰ ਹੋਇਆ ਸੀਗਾ, ਜਿਨ੍ਹਾਂ ਦੇ ਵਿੱਚੋਂ ਅਸੀਂ ਇੱਕ ਮਨਜੀਤ ਸਿੰਘ ਕੈਂਡੀਡੇਟ, ਜਿਹੜਾ ਨਾਗਪੁਰ ਟ੍ਰੇਨਿੰਗ ਸੈਂਟਰ ਤੋਂ ਉੱਪਰ ਅਸੀਂ ਫੜ ਕੇ ਲਿਆਂਦਾ। ਤੇਰਾਂ ਤਰੀਕ ਨੂੰ ਅਸੀਂ ਉਹਦੀ ਉੱਥੋਂ ਅਰੈਸਟ ਪਾਈ ਸੀ ਤੇ ਸੋਲਾਂ ਤਰੀਕ ਨੂੰ ਅਸੀਂ ਇੱਥੇ ਕੋਰਟ 'ਚ ਪੇਸ਼ ਕੀਤਾ ਸੀ, ਜਿਹਦਾ ਅ, ਅਠਾਰਾਂ ਤਰੀਕ ਤੱਕ ਉਹਦਾ ਦੋ ਦਿਨ ਦਾ ਪੁਲਿਸ ਰਿਮਾਂਡ ਹੈ। ਟਾਰਗੇਟ ਇਸ ਤਰ੍ਹਾਂ ਸੀਗਾ ਵੀ ਜਿਸ ਤਰ੍ਹਾਂ ਇਹ ਰਹਿਣ ਵਾਲੇ ਤਾਂ ਇਹ ਜ਼ਿਆਦਾਤਰ ਲੜਕੇ ਹੈਗੇ ਨੇ ਅਹ, ਹਰਿਆਣਾ ਸਟੇਟ ਦੇ, ਔਰ ਇਹ ਪੰਜਾਬ ਕੇਡਰ ਦੇ ਵਿੱਚ ਜਾਅਲੀ ਆਪਣੇ ਰੈਜ਼ੀਡੈਂਸ ਪ੍ਰੂਫ, ਕਾਸਟ ਸਰਟੀਫਿਕੇਟ ਵਗੈਰਾ ਬਣਾ ਕੇ ਅਹ, ਇਹ ਪੰਜਾਬ ਕੇਡਰ ਦਾ ਆਪਣੇ ਆਪ ਉਹਨਾਂ ਨੂੰ ਸ਼ੋਅ ਕਰਕੇ ਇੱਥੇ ਭਰਤੀ ਹੋ ਗਏ ਸੀ, ਜਿਹਦੇ ਕਰਕੇ ਜਦੋਂ ਵੈਰੀਫਾਈ ਕਰਨ ਤੋਂ ਬਾਅਦ ਜਿਹੜੇ ਪੈਂਤੀ ਕੈਂਡੀਡੇਟ ਸੀਗੇ ਤੇ ਉਹਨਾਂ ਅਹ, ਹੋਇਆ ਸੀਗਾ। ਇਹਨਾਂ ਵਿੱਚੋਂ ਜਿਹੜੇ ਬਾਕੀ ਕੈਂਡੀਡੇਟ ਵੀ ਆ, ਅਹ, ਉਹ ਵੀ ਹਜੇ ਵੱਖ-ਵੱਖ ਟ੍ਰੇਨਿੰਗ ਸੈਂਟਰਾਂ ਦੇ ਵਿੱਚ ਅਹ, ਹਜੇ ਹੈਗੇ ਨੇ ਤੇ ਉਹਨਾਂ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਅਰੈਸਟ ਕਰ ਲਾਂਗੇ।
ਪੁਲਿਸ ਨੇ ਸਾਬਕਾ ਫੌਜੀ ਹੌਲਦਾਰ ਗੁਰਚਰਨ ਸਿੰਘ ਦੇ ਖਿਲਾਫ ਆਈਪੀਸੀ ਧਾਰਾ ਚਾਰ ਸੌ ਵੀਹ ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਜਾਣਕਾਰੀ ਅਨੁਸਾਰ ਸਥਾਨਕ ਭਰਤੀ ਦਫ਼ਤਰ ਨੂੰ ਪਿਛਲੇ ਕਈ ਹਫ਼ਤਿਆਂ ਤੋਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਸਾਬਕਾ ਫੌਜੀ ਹੌਲਦਾਰ ਨੌਜਵਾਨਾਂ ਨੂੰ ਫੌਜ 'ਚ ਭਰਤੀ ਕਰਵਾਉਣ ਲਈ ਦਲਾਲਪੁਣੇ ਦੀਆਂ ਗਤੀਵਿਧੀਆਂ ਕਰ ਰਿਹਾ ਹੈ, ਜਿਸ ਤੇ ਪੁਲਿਸ ਲੁਧਿਆਣਾ ਦੇ ਕੁਝ ਵਾਸੀਆਂ ਦੀ ਲਿਖਤੀ ਸ਼ਿਕਾਇਤ ਤੇ ਕਾਰਵਾਈ ਕਰਦਿਆਂ ਦੋਸ਼ੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜ਼ਿਆਦਾਤਰ nojwan ਫੌਜ 'ਚ ਸ਼ਾਮਿਲ ਹੋ ਕੇ ਦੇਸ਼ ਰੱਖਿਆ ਕਰਨ ਦਾ ਸੁਪਨਾ ਦੇਖਦੇ ਨੇ, ਪਰ ਜਦੋਂ ਕਿਸੇ ਕਾਰਨ ਉਹਨਾਂ ਦਾ ਇਹ ਖੁਆਬ ਪੂਰਾ ਨਹੀਂ ਹੁੰਦਾ ਤਾਂ ਉਹ ਇਸ ਤਰ੍ਹਾਂ ਦੇ ਗੈਰ ਕਾਨੂੰਨੀ ਕੰਮ ਅਪਣਾਉਂਦੇ ਨੇ, ਜਿਸ ਕਾਰਨ ਨਾ ਤਾਂ ਉਹਨਾਂ ਦਾ ਸੁਪਨਾ ਪੂਰਾ ਹੁੰਦਾ ਹੈ ਤੇ ਨਾ ਹੀ ਉਹਨਾਂ ਨੂੰ ਕੋਈ ਮੰਜ਼ਿਲ ਮਿਲਦੀ ਹੈ। ਲੁਧਿਆਣਾ ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।